ਦੋਸਤੋ, ਗੱਲ ਕਰਦੇ ਹਾਂ ਨੇਜ਼ਲ ਪੋਲਿਪ ਬਾਰੇ। ਨੇਜ਼ਲ ਪੋਲਿਪ ਮਤਲਬ ਕਿ ਨੱਕ ਦੀ ਅੰਦਰਲੀ ਸਾਈਡ ਮਾਸ ਦਾ ਵੱਧ ਜਾਣਾ। ਦੋਸਤੋ, ਇੱਕ ਗਰੋਥ ਹੁੰਦੀ ਆ ਮੌਕੇ ਦੀ ਤਰ੍ਹਾਂ, ਮੱਸੇ ਦੀ ਤਰ੍ਹਾਂ, ਜਿਹੜੀ ਕਿ ਨੱਕ ਦੇ ਅੰਦਰਲੀ ਸਾਈਡ ਹੋ ਜਾਂਦੀ ਆ, ਗੁਬਾਰੇ ਦੀ ਤਰ੍ਹਾਂ ਗੋਲ-ਗੋਲ। ਇਹਨੂੰ ਅਸੀਂ ਨੇਜ਼ਲ ਪੋਲਿਪ ਬੋਲਦੇ ਆ, ਮਤਲਬ ਕਿ ਨੱਕ ਦੇ ਇੰਟਰਨਲ ਸਾਈਡ, ਅੰਦਰਲੀ ਸਾਈਡ ਮਾਸ ਦਾ ਵੱਧ ਜਾਣਾ। ਇਹ ਨਾਨ ਕੈਂਸਰਸ ਔਰ ਪੇਨਲੈਸ ਡਿਜ਼ੀਜ਼ ਹੁੰਦੀ ਆ। ਨਾ ਹੀ ਇਹਦਾ ਅੱਗੇ ਜਾ ਕੇ ਕੋਈ ਕੈਂਸਰ ਹੋਣ ਦਾ ਖਤਰਾ ਹੁੰਦਾ ਔਰ ਨਾ ਹੀ ਇਹਦਾ ਕੋਈ ਦਰਦ ਮਹਿਸੂਸ ਹੁੰਦਾ। ਪਰ ਇਹ ਜਿਹੜੀ ਸਾਈਡ ਹੁੰਦੀ ਆ, ਉਹ ਸਾਈਡ ਨੱਕ ਬੰਦ ਰਹਿੰਦਾ, ਨੱਕ ਦੇ ਵਿੱਚ ਰੇਸ਼ਾ, ਗਲੇ ਦੇ ਵਿੱਚ ਰੇਸ਼ਾ, ਛਿੱਕਾਂ, ਜ਼ੁਕਾਮ, ਸਿਰ ਦਰਦ, ਕਈ ਵਾਰ ਬੁਖਾਰ ਆਉਣਾ, ਅਜਿਹੇ ਸਿੰਪਟਮ ਬਣੇ ਰਹਿੰਦੇ ਆ। ਹੁਣ ਕੀ ਹੁੰਦਾ, ਕਈ ਮੇਰੇ ਵੀਰ ਭਰਾ ਜਿਨ੍ਹਾਂ ਦੇ ਇਹ ਹੋ ਜਾਂਦਾ, ਇਹਦਾ ਆਪਰੇਟ ਕਰਵਾ ਦਿੰਦੇ ਆ, ਇਹਨੂੰ ਰਿਮੂਵ ਕਰਵਾ ਦਿੰਦੇ ਆ। ਪਰ ਆਪਰੇਟ ਕਰਵਾਉਣ ਤੋਂ ਬਾਅਦ ਵੀ ਇਹ ਕੁਝ ਸਮੇਂ ਬਾਅਦ ਦੁਬਾਰਾ ਫਿਰ ਤੋਂ ਹੋ ਜਾਂਦਾ। ਮਤਲਬ ਕਿ ਆਪਰੇਸ਼ਨ ਕਰਵਾ ਕੇ ਵੀ ਇਹਦਾ ਕੋਈ ਪਰਮਾਨੈਂਟ ਸੋਲੂਸ਼ਨ ਨਹੀਂ ਹੈਗਾ। ਸੋ ਜੇਕਰ ਤੁਹਾਨੂੰ ਵੀ ਇਹ ਪ੍ਰੋਬਲਮ ਹੋ ਗਈ ਹੈ, ਬਿਮਾਰੀ ਹੋ ਗਈ ਹੈ ਨੇਜ਼ਲ ਪੋਲਿਪ ਦੀ, ਤਾਂ ਘਬਰਾਉਣ ਦੀ ਲੋੜ ਨਹੀਂ, don't worry. ਅੱਜ ਮੈਂ ਤੁਹਾਨੂੰ ਇਹਦੇ ਲਈ ਇੱਕ ਮੈਡੀਸਨ ਦੱਸਣ ਲੱਗਿਆ homoeopathic ਦੀ। homoeopathic ਦੇ ਵਿੱਚ ਇਹਦਾ ਬਹੁਤ ਵਧੀਆ ਸਫਲ ਇਲਾਜ ਹੈਗਾ ਪਰਮਾਨੈਂਟ। ਦੋਸਤੋ, ਮੈਡੀਸਨ ਨੋਟ ਕਰ ਲਿਓ। ਆ ਜੋ ਤੁਸੀਂ ਸਕਰੀਨ ਦੇ ਉੱਪਰ ਮੈਡੀਸਨ ਦੇਖ ਰਹੇ ਹੋ ਇਸ ਟਾਈਮ, R E P L number ਤਿਹੱਤਰ, ਇਹ ਡ੍ਰੌਪਸ ਤੁਸੀਂ ਦੋ ਤੋਂ ਤਿੰਨ ਮਹੀਨੇ ਰੈਗੂਲਰ ਲੈ ਲਓ। ਇਹ ਮੈਡੀਸਨ ਲੈਣ ਨਾਲ ਤੁਹਾਡੀ ਜੋ ਇਹ ਨੇਜ਼ਲ ਪੋਲਿਪ ਦੀ ਪ੍ਰੋਬਲਮ ਆ, ਉਹ ਬਿਲਕੁਲ ਕਿਉਰ ਹੋ ਜਾਊਗੀ ਵਿਦਆਊਟ ਐਨੀ ਸਾਈਡ ਇਫੈਕਟ। ਇਹ ਮੈਡੀਸਨ ਦੀ ਜੇਕਰ ਡੋਜ਼ ਬਾਰੇ ਗੱਲ ਕਰੀਏ ਤਾਂ ਅੱਧੇ ਕੱਪ ਪਾਣੀ ਦੇ ਵਿੱਚ ਇਹਦੇ ਦਸ ਤੋਂ ਪੰਦਰਾਂ ਡ੍ਰੌਪਸ ਮਿਕਸ ਕਰਕੇ ਦਿਨ ਦੇ ਵਿੱਚ ਤਿੰਨ ਵਾਰੀ, ਸਵੇਰ, ਦੁਪਹਿਰੇ, ਸ਼ਾਮ, ਖਾਣਾ ਖਾਣ ਤੋਂ ਬਾਅਦ ਇਹਨੂੰ ਲੈ ਸਕਦੇ ਹੋ। ਸੋ ਦੋਸਤੋ, ਜੇਕਰ ਤੁਹਾਨੂੰ ਸਾਡੇ ਦੁਆਰਾ ਇਹ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ ਔਰ ਤੁਹਾਡੇ ਇਸ ਆਪਣੇ YouTube channel ਨੂੰ ਵੀ ਸਬਸਕ੍ਰਾਈਬ ਕਰਨਾ। ਸੋ ਵੀਡੀਓ ਦੇਖਣ ਲਈ thank you, ਧੰਨਵਾਦ।